ਮੈਂ ਤੇ ਕਈ ਵਾਰੀ ਇੱਕ ਗੱਲ ਹੋਰ ਵੇਖਣਾ ਤੇ ਤੁਹਾਨੂੰ ਹੱਥ ਜੋੜ ਕੇ ਇੱਕ ਬੇਨਤੀ ਕਹਿਣ ਲੱਗਿਆ। ਬਹੁਤ ਵਾਰੀ ਹੁਣ ਗੁਰਦੁਆਰਿਆਂ ਵਿੱਚ ਅਜਿਹਾ ਹੋ ਰਿਹਾ ਹੈ ਵੀ ਸੰਗਤ ਵਿੱਚੋਂ, ਨਗਰ ਦੀ ਸੰਗਤ ਹੈ ਜਿਹੜੀ, ਗੁਰਦੁਆਰੇ ਆਉਂਦੇ ਨੇ ਗੁਰਬਾਣੀ ਦੇ ਗੁਟਕੇ ਸਾਹਿਬ ਪੋਥੀਆਂ ਲੈ ਕੇ, ਤੇ ਆ ਕੇ ਵਜ਼ੀਰਾਂ ਨੂੰ ਜਾਂ ਪ੍ਰਬੰਧਕਾਂ ਨੂੰ ਕਹਿਣਗੇ ਵੀ ਭਾਈ ਸਾਹਿਬ, ਆਹ ਜਿਹੜੀ ਬਾਣੀ ਦਾ ਗੁਟਕਾ ਸਾਹਿਬ ਹੈ ਜਾਂ ਪੋਥੀ ਹੈ, ਇਹਨੂੰ ਗੁਰਦੁਆਰੇ ਰੱਖ ਲਓ। ਮੈਂ ਵੇਖਿਆ ਅੱਖਾਂ ਨਾਲ। ਤਾਂ ਉਹਨਾਂ ਨੂੰ ਪੁੱਛੋ ਵੀ ਕੀ ਕਾਰਨ ਹੈ? ਕਹਿਣ ਲੱਗੇ ਜੀ ਇਹ ਬਾਪੂ ਬਾਣੀ ਪੜ੍ਹਦਾ ਸੀ ਜਾਂ ਮਾਤਾ ਜੀ ਬਾਣੀ ਪੜ੍ਹਦੇ ਹੁੰਦੇ ਸਨ, ਹੁਣ ਉਹ ਮਾਤਾ ਜੀ ਚਲੇ ਗਏ ਜਾਂ ਬਾਪੂ ਜੀ ਅਕਾਲ ਚਲਾਣਾ ਕਰ ਗਏ, ਹੁਣ ਕੋਈ ਬਾਣੀ ਨਹੀਂ ਪੜ੍ਹਦਾ, ਤੇ ਅਸੀਂ ਸੋਚਿਆ ਵੀ ਗੁਰਦੁਆਰੇ ਜਾ ਕੇ ਦੇ ਆਉਣੇ ਆ। ਮੈਂ ਹੱਥ ਜੋੜ ਕੇ ਕਈ ਵਾਰ ਕਈਆਂ ਨੂੰ ਆਖਿਆ ਵੀ ਭਲਿਓ, ਫਿਰ ਪਿਓ ਦਾਦੇ ਦੀ ਜਿਹੜੀ ਜਾਇਦਾਦ ਸੀ, ਜਿਹੜੀ ਜ਼ਮੀਨ ਸੀ, ਉਹ ਤੇ ਤੁਸੀਂ ਧਾਰਮਿਕ ਸਥਾਨ ਨੂੰ ਨਹੀਂ ਦੇਣ ਆਏ। ਉਹਦਾ ਬਣਾਇਆ ਘਰ, ਉਹਦੀਆਂ ਬਣਾਈਆਂ ਵਸਤੂਆਂ, ਉਹ ਤਾਂ ਨਹੀਂ ਤੁਸੀਂ ਦੇਣ ਆਏ। ਤੁਸੀਂ ਗੁਰਬਾਣੀ ਦੀ ਪੋਥੀ ਗੁਰਦੁਆਰੇ ਦੇਣ ਆ ਗਏ ਹੋ। ਤੇ ਮੈਂ ਹੱਥ ਜੋੜ ਕੇ ਆਖਣਾ, ਇਹਨੂੰ ਘਰ ਹੀ ਰੱਖੋ, ਬਲਕਿ ਦੋ ਚਾਰ ਗੁਰਬਾਣੀ ਦੀਆਂ ਪੋਥੀਆਂ, ਇਤਿਹਾਸ ਦੀਆਂ ਕਿਤਾਬਾਂ ਹੋਰ ਲੈ ਕੇ ਆਓ ਆਪਣੇ ਘਰ ਵਿੱਚ। ਜੇ ਬਾਪੂ ਬਾਣੀ ਪੜ੍ਹਦਾ ਸੀ ਜਾਂ ਕੋਈ ਮਾਤਾ ਜੀ ਬਾਣੀ ਪੜ੍ਹਦੇ ਸਨ, ਉਹ ਆਪਣੇ ਭਲੇ ਲਈ ਪੜ੍ਹਦੇ ਸਨ। ਤੁਸੀਂ ਆਪਣੇ ਭਲੇ ਲਈ ਅੰਮ੍ਰਿਤ ਬਾਣੀ ਪੜ੍ਹੋ। ਉਹ ਆਪਣਾ ਜੀਵਨ ਚੰਗਾ ਗੁਜ਼ਾਰ ਗਏ, ਗੁਰੂ ਚਰਨਾਂ ਵਿੱਚ ਜੁੜ ਕੇ ਕਿਰਤ ਕਾਰ ਕਰਦਿਆਂ ਕਰਤਾਰ ਚੇਤਾ ਰੱਖਿਆ। ਸਿੱਖ ਦੇ ਜੀਵਨ ਦਾ ਸਿਧਾਂਤ ਹੈ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤੇ ਅੱਗੇ ਸਿਧਾਂਤ ਨੂੰ ਤੁਸੀਂ ਆਪਣੇ ਪਰਿਵਾਰਾਂ ਵਿੱਚ ਪਾਲੋ। ਇਸ ਕਾਰਨ ਮੈਂ ਜਿਹੜੀ ਬੇਨਤੀ ਕਹਿ ਰਿਹਾ ਸਾਂ, ਅਸੀਂ ਗੁਰੂ ਚਰਨਾਂ ਵਿੱਚ ਜੁੜੀਏ ਭਾਵਨਾ ਨਾਲ। ਕਿਸੇ ਸਮੇਂ ਸਿੱਖ ਕੌਮ ਦੇ ਵਿਰੋਧੀ ਜਾਣਦੇ ਨੇ ਇਹ ਗੱਲ, ਸਿੱਖ ਨਸ਼ੇ ਦੇ ਵਪਾਰੀ ਨਹੀਂ ਹੈ, ਸਿੱਖ ਅੰਮ੍ਰਿਤ ਬਾਣੀ ਨਾਮ ਦੇ ਵਪਾਰੀ ਨੇ। ਅੱਜ ਵੀ ਬਣੀਏ।